ਤੁਹਾਨੂੰ ਪਤਾ ਹੀ ਆ ਕਿ ਪੰਜਾਬੀ ਜਿੱਥੇ ਅੜ ਜਾਣ, ਗੇਅਰ ਪਾ ਦੇਣ ਤੇ ਉੱਥੇ ਅੜ ਹੀ ਜਾਂਦੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਲਾ ਲਓ, ਇੱਕ ਸਾਲ ਬੈਠੇ ਰਹੇ, ਜਿੰਨਾ ਚਿਰ ਸਰਕਾਰ ਨੇ ਮੰਨਿਆ ਨਹੀਂ, ਛੱਡਿਆ ਨਹੀਂ ਜਿੱਦ ਨੂੰ, ਉਨਾ ਚਿਰ ਸਾਡੇ ਬਜ਼ੁਰਗ ਉੱਥੇ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਰਹੇ। ਇਹ ਤੋਂ ਬਾਅਦ ਜੇ ਕਿਤੇ ਹੁਣ ਹੜ੍ਹ ਵੀ ਆਏ ਆ, ਸੇਵਾ ਦੇ ਵਿੱਚ ਯੋਗਦਾਨ ਪਾਉਣ ਦੇ ਵਿੱਚ ਪੰਜਾਬੀਆਂ ਨੇ ਹੜ੍ਹ ਲਿਆਤਾ ਪੈਸਿਆਂ ਦਾ ਤੇ ਬਾਹਰੋਂ ਜਿਹੜੀ ਮਾਇਆ ਜਿਹੜੀ ਆ ਉਹ ਇਕੱਤਰ ਕਰਕੇ ਭੇਜਣੀ ਸ਼ੁਰੂ ਕੀਤੀ। ਇੱਥੇ ਅਫਵਾਹਾਂ ਉੱਡ ਰਹੀਆਂ ਸੀ ਪੂਰੇ ਪੁਰਤਗਾਲ ਦੇ ਵਿੱਚ ਕਿ ਜਿਹੜੇ ਬੰਦੇ ਉੱਥੇ ਜਾਣਗੇ ਉਹਨਾਂ ਦੇ ਕਾਰਡ ਵੀ ਖੋਹ ਲਏ ਜਾਣਗੇ, ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾਵੇਗਾ, ਉਹਨਾਂ ਨੂੰ ਜੇਲ੍ਹ 'ਚ ਵੀ ਸੁੱਟਿਆ ਜਾਵੇਗਾ। ਇਦਾਂ ਦੀ ਕੋਈ ਗੱਲ ਹੋਈ ਆ ਤੇ ਕੀ ਚੱਕਰ ਕੀ?
ਨਹੀਂ, ਇੱਥੇ ਕੋਈ ਗੱਲਬਾਤ ਨਹੀਂ, ਉਹ ਸਿਰਫ ਅਫਵਾਹਾਂ ਵਾ ਵੀ ਇਹ ਧਰਨੇ ਤੇ ਪ੍ਰੋਟੈਸਟ ਤੇ ਆਪਣਾ ਪਹੁੰਚ ਨਾ ਸਕਣ। ਉੱਥੇ ਇਹ ਵੀ ਕਿਹਾ ਜਾ ਰਿਹਾ ਸੀ ਵੀ ਤੁਹਾਨੂੰ ਰਸਤੇ ਵਿੱਚੋਂ ਚੱਕ ਲੈਣਾ ਵਾ, ਪਰ ਇਹੋ ਜਿਹਾ ਕੋਈ ਚੱਕਰ ਇੱਥੇ ਨਹੀਂ ਬਣਿਆ।
ਅੱਜ ਇਹਨਾਂ ਮੁੰਡਿਆਂ ਨੂੰ ਪ੍ਰੋਬਲਮ ਆਈ ਆ, ਪਹਿਲਾਂ ਵੀ ਇਹੋ ਜਿਹੀਆਂ ਪ੍ਰੋਬਲਮ ਆਉਂਦੀਆਂ ਸੀ?
ਨਹੀਂ, ਪਹਿਲਾਂ ਨਹੀਂ, ਜਦੋਂ ਗੌਰਮੈਂਟਾਂ ਚੇਂਜ ਹੋਣ ਲੱਗੀਆਂ ਫੇਰ ਆਉਣੀਆਂ ਸ਼ੁਰੂ ਹੋਈਆਂ। ਪਰ ਜੋ ਵੀ ਇਸ ਟਾਈਮ ਚੱਲਿਆ ਅੱਜ, ਜਿੰਨੀ ਵੀ ਸੰਗਤ ਇਕੱਠੀ ਹੋਈ ਆ, ਤੁਹਾਡੇ ਮੂੰਹ ਨੂੰ ਹੋਈ ਆ। ਪਹਿਲਾਂ ਆਪਾਂ ਇੰਨੀ ਵਾਰੀ ਪ੍ਰੋਟੈਸਟ ਕਰਤਾ, ਇੰਨੀ ਸੰਗਤ ਹੁੰਗਾਰਾ ਨਹੀਂ ਆਪਾਂ ਨੂੰ ਮਿਲਿਆ। ਪਰ ਜਦੋਂ ਤੁਸੀਂ ਸਾਰੇ ਇੱਕ ਹੋ ਕੇ ਤੁਰੇ ਆ, ਸਾਰੇ ਗੁਰੂ ਘਰ ਨਾਲ ਹੋ ਕੇ ਤੁਰੇ ਆ, ਤੇ ਹੁਣ ਲੱਗਦਾ ਇਹਦਾ ਗਾਂਹ ਇਹਦਾ ਕੋਈ ਨਾ ਕੋਈ ਹੱਲ ਨਿਕਲੂਗਾ।
ਅਸੀਂ ਇੱਥੇ ਬਹੁਤ ਰੁਲੇ ਆ ਭਾਈ ਸਾਹਿਬ, ਸਾਨੂੰ ਪਤਾ ਕਿ ਅਸੀਂ ਕਿੱਦਾਂ ਇੱਥੇ ਰੁਲੇ ਆ, ਵੀ ਸਾਡੇ ਕੀ ਹਾਲਤ ਹੋਈ ਆ। ਅਸੀਂ ਸਰੀਏ ਦਾ, ਓਬਰੇ ਦਾ ਕੰਮ ਕਰਦੇ ਆ, 10-10 ਘੰਟੇ ਕੰਮ ਕਰਦੇ ਆ। ਪਹਿਲੋਂ ਅਸੀਂ ਇੰਡੀਅਨ ਫਰਮਾਂ ਦੇ ਵਿੱਚ ਵੀ ਕੰਮ ਕੀਤਾ ਵਾ, 4-4 ਰੁਪਏ ਤੇ ਅਸੀਂ ਸ਼ੁਰੂ ਹੋਏ ਹਾਂ। ਅੱਜ ਤੱਕ ਮੈਨੂੰ ਲੱਗਦਾ ਕਿ ਜਿਹੜਾ ਅਸੀਂ 12-13 ਲੱਖ ਰੁਪਇਆ ਲਾ ਕੇ ਆਏ, ਉਹ ਸਾਡੇ ਤੋਂ ਲੱਥਾ ਨਹੀਂ ਗਾ।
ਪੰਜਾਬ ਦੀ ਧਰਤੀ ਨੇ ਬਹੁਤ ਹੋਣਹਾਰ ਪੁੱਤ ਜੰਮੇ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਆ ਕੇ ਕਿਰਤ ਕਮਾਈ ਕਰਕੇ ਆਪਣੇ ਪਿੰਡਾਂ ਦਾ ਵਿਕਾਸ ਕਰਦੇ, ਆਪਣੇ ਘਰਾਂ ਦਾ ਵਿਕਾਸ ਕਰਦੇ ਆ, ਆਪਣੇ ਪਰਿਵਾਰਾਂ ਨੂੰ ਸਾਂਭਦੇ ਆ। ਰੁਜ਼ਗਾਰ ਦੀ ਘਾਟ ਕਰਕੇ ਵਿਦੇਸ਼ਾਂ ਦੇ ਵਿੱਚ ਅਸੀਂ ਰੁਜ਼ਗਾਰ ਲੱਭਣ ਵਾਸਤੇ ਚਲੇ ਜਾਂਦੇ ਆ। ਤੇ ਅੱਜ ਪੁਰਤਗਾਲ ਦੀ ਧਰਤੀ ਤੇ ਖੜ੍ਹੇ ਆ, ਤੇ ਖੜ੍ਹੇ ਵੀ ਕਿਉਂ ਆ? ਕੋਈ ਖਾਸ ਮੁੱਦਾ ਸੀ, ਕੋਈ ਖਾਸ ਵਜ੍ਹਾ ਸੀ, ਜਿਹੜੀ ਵਜ੍ਹਾ ਕਰਕੇ ਅੱਜ ਇੱਥੇ ਇਕੱਤਰ ਹੋਣਾ ਪਿਆ ਸਾਰੇ ਪੰਜਾਬੀਆਂ ਨੂੰ, ਯਾਨੀ ਕਿ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਇਕੱਠੀਆਂ ਹੋਈਆਂ ਸੀਗੀਆਂ, ਕਿਉਂਕਿ ਸਾਡੇ ਜਿਹੜੇ ਆ ਵੀਰ ਪਿੱਛੇ ਖੜ੍ਹੇ ਆ, ਕਿਸੇ ਨੂੰ ਪੇਪਰਾਂ ਦੇ ਵਿੱਚ ਡਿਪੋਰਟ ਦਾ ਲੈਟਰ ਆਇਆ, ਕੰਟਰੀ ਆਊਟ ਦਾ ਲੈਟਰ ਆਇਆ, ਕਿਸੇ ਦੇ ਕਾਰਡ ਨਹੀਂ ਆ ਰਿਹਾ ਤੇ ਕਿਸੇ ਦੀ ਨੈਸ਼ਨੈਲਿਟੀ ਪਾਸ ਨਹੀਂ ਹੋ ਰਹੀ। ਆਦਿ ਹਜ਼ਾਰਾਂ ਹੀ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਵੀ ਪਿੱਛੇ ਜਾ ਚੁੱਕੇ ਆ ਇਸ ਦੁਨੀਆ ਤੋਂ, ਉਹ ਆਪਣੇ ਘਰੇ ਵਾਪਸ ਆਪਣੇ ਪਰਿਵਾਰ ਨੂੰ ਨਹੀਂ ਮਿਲ ਚੁੱਕੇ। ਤੇ ਪਰਿਵਾਰਾਂ ਨੇ ਕਈ ਪਰਿਵਾਰਾਂ ਨੂੰ ਪੈਸੇ ਭੇਜ ਕੇ ਪੰਜਾਬ ਤੋਂ ਜਾਂ ਗਹਿਣੇ ਰੱਖ ਕੇ ਜ਼ਮੀਨਾਂ ਇੱਥੇ ਟੈਕਸ ਤਾਰੇ ਨੇ, ਬਹੁਤ ਕੁਝ ਕੀਤਾ ਆ, ਪਰ ਉਹਨਾਂ ਦੇ ਹਜੇ ਵੀ ਗੌਰਮੈਂਟ ਨੇ ਟੈਕਸ ਲੈਣ ਤੋਂ ਬਾਅਦ ਹੁਣ ਉਹਨਾਂ ਨੂੰ ਕੰਟਰੀ ਆਊਟ ਦੇ ਰਹੀ ਆ। ਇਸ ਮੁੱਦੇ ਨੂੰ ਲੈ ਕੇ ਤੁਹਾਨੂੰ ਪਤਾ ਹੀ ਆ ਕਿ ਪੰਜਾਬੀ ਜਿੱਥੇ ਅੜ ਜਾਣ, ਗੇਰ ਪਾ ਦੇਣ ਤੇ ਉੱਥੇ ਅੜ ਹੀ ਜਾਂਦੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਲਾ ਲਓ, ਇੱਕ ਸਾਲ ਬੈਠੇ ਰਹੇ, ਜਿੰਨਾ ਚਿਰ ਸਰਕਾਰ ਨੇ ਮੰਨਿਆ ਨਹੀਂ, ਛੱਡਿਆ ਨਹੀਂ ਜਿੱਦ ਨੂੰ, ਉਨਾ ਚਿਰ ਸਾਡੇ ਬਜ਼ੁਰਗ ਉੱਥੇ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਰਹੇ। ਇਹ ਤੋਂ ਬਾਅਦ ਜੇ ਕਿਤੇ ਹੁਣ ਹੜ੍ਹ ਵੀ ਆਏ ਆ, ਸੇਵਾ ਦੇ ਵਿੱਚ ਯੋਗਦਾਨ ਪਾਉਣ ਦੇ ਵਿੱਚ ਪੰਜਾਬੀਆਂ ਨੇ ਹੜ੍ਹ ਲਿਆਤਾ ਪੈਸਿਆਂ ਦਾ ਤੇ ਬਾਹਰੋਂ ਜਿਹੜੀ ਮਾਇਆ ਜਿਹੜੀ ਆ ਉਹ ਇਕੱਤਰ ਕਰਕੇ ਭੇਜਣੀ ਸ਼ੁਰੂ ਕੀਤੀ। ਅੱਜ ਗੱਲ ਕਰਦੇ ਆ ਸਾਡੇ ਭਰਾਵਾਂ ਦੀ। ਇਹਨਾਂ ਭਰਾਵਾਂ ਦੇ ਤੁਸੀਂ ਆ ਭਰਾ ਦੇਖ ਰਹੇ ਹੋ, ਇਹ ਉਹ ਨੇ ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਆ। ਅੱਜ ਹੋ ਸਕਦਾ ਇਹਨਾਂ ਦੀ ਮਦਦ ਵਾਸਤੇ ਨਾ ਕੋਈ ਪੰਜਾਬ ਦਾ ਲੀਡਰ ਆ ਰਿਹਾ, ਨਾ ਇਹਨਾਂ ਦੇ ਜਿਨ੍ਹਾਂ ਨੂੰ ਪੰਜਾਬ ਦੇ ਵੋਟਾਂ ਪਾਈਆਂ ਨਾ ਉਹ ਆ ਰਹੇ, ਨਾ ਕੋਈ ਮਿਨਿਸਟਰ ਆ ਰਿਹਾ। ਕਿਸੇ ਦੇ ਪਾਸਪੋਰਟ ਨੂੰ PCC ਨਹੀਂ ਮਿਲ ਰਹੀ, ਕਿਸੇ ਨੂੰ PCC ਨਹੀਂ ਮਿਲ ਰਹੀ, ਕਿਸੇ ਨੂੰ ਕੋਈ ਡਾਕੂਮੈਂਟ ਨਹੀਂ ਮਿਲ ਰਿਹਾ ਗੌਰਮੈਂਟ ਵੱਲੋਂ। ਜਿੱਥੇ ਇੱਥੇ ਦੀ ਗੌਰਮੈਂਟ ਸਤਾ ਰਹੀ ਆ, ਉੱਥੇ ਦੂਸਰੇ ਪਾਸੇ ਇਹ ਦੂਸਰੇ ਪਾਸੇ ਵੀ ਤੰਗ ਭਾਰਤ ਸਰਕਾਰ ਵੱਲੋਂ ਵੀ ਜਿਹੜੇ ਹੋ ਰਹੇ ਆ। ਬਹੁਤ ਸਾਰੇ ਇਦਾਂ ਦੇ ਕੇਸ ਨੇ, ਕਿਸੇ ਦਾ ਪਾਸਪੋਰਟ ਦੀ ਡੇਟ ਲੰਘ ਗਈ ਆ, ਕਿਸੇ ਦੀ PCC ਨਹੀਂ ਬਣ ਰਹੀ, ਕਿਸੇ ਦੀ ਮਾਤਾ ਬਿਮਾਰ ਆ, ਉਹਨੇ ਜਾਣਾ ਆ ਤੇ ਉਹਦੇ ਇੱਥੇ ਗੌਰਮੈਂਟ ਪੇਪਰ ਕਲੀਅਰ ਨਹੀਂ ਕਰ ਰਹੀ। ਤੇ ਇਹਦੇ ਵਿੱਚ ਨਾ ਤਾਂ ਸਾਡਾ ਕੋਈ ਲੀਡਰ, ਕਿਸੇ ਵੀ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ ਅਸੀਂ, ਨਾ ਕਾਂਗਰਸ, ਨਾ ਅਕਾਲੀ, ਨਾ ਕੋਈ ਵੀ, ਨਾ ਵਿਦੇਸ਼ਾਂ ਦੀ ਕੋਈ ਪਾਰਟੀ ਆ, ਨਾ ਇਹ ਉੱਥੇ ਵੋਟ ਇਹਨਾਂ ਦੇ ਘਰ ਦੇ ਪਾਉਂਦੇ ਆ, ਜਿਨ੍ਹਾਂ ਨੂੰ ਪਾਉਂਦੇ ਆ ਉਹ ਵੀ ਸਪੋਰਟ ਨਹੀਂ ਕਰਦੇ। ਇਸ ਲਈ ਪੁਰਜੋਰ ਅਪੀਲ ਆ। ਮੈਂ ਖੁਦ ਪਹੁੰਚਿਆ ਸੀਗਾ ਅੱਜ ਪੁਰਤਗਾਲ ਇਸ ਦਰਦ ਨੂੰ ਲੈ ਕੇ, ਕਿਉਂਕਿ ਇਹਨਾਂ ਦਾ ਦਰਦ ਜਿਹੜਾ ਵਾ ਉਹ ਮੋਤੀਆਂ ਵਾਂਗੂ ਪਰੋਣ ਵਾਲਾ ਆ, ਕਿਉਂਕਿ ਇੱਕ ਇੱਕ ਹੰਝੂ ਜਿਹੜੇ ਮੈਂ ਦੇਖੇ ਆ ਕਾਫਲੇ ਦੇ ਵਿੱਚ ਬੈਠੇ ਨੇ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ, ਉਹ ਹੰਝੂ ਦੇਖੇ ਆ ਜਿਹੜੇ ਹੰਝੂ ਇਹਨਾਂ ਦੀਆਂ ਅੱਖਾਂ ਦੇ ਵਿੱਚੋਂ ਆਏ। ਅੱਜ ਕਿਤੇ ਨਾ ਕਿਤੇ ਇਹਨਾਂ ਨੂੰ ਖੁਸ਼ੀ ਲੱਗੀ ਕਿ ਸ਼ਾਇਦ ਸਾਡਾ ਪਰਮਾਤਮਾ ਹੱਲ ਕਰੂਗਾ, ਕਿ ਭਾਈ ਸਾਹਿਬ ਹੁਣੀ ਆਏ ਆ, ਜਾਂ ਹੱਥ ਤੇ ਸਾਰਾ ਕੋਈ ਪਰਮਾਤਮਾ ਦੇ ਆ, ਸਰਕਾਰ ਦੇ ਆ, ਸਾਡੇ ਹੱਥ ਕੁਝ ਨਹੀਂ ਆ, ਪਰ ਇਹਨਾਂ ਦੇ ਲੱਗਾ। ਬੜਾ ਸੰਘਰਸ਼ ਕੀਤਾ। ਅੱਜ ਦੂਸਰਾ ਧਰਨਾ ਸੀਗਾ, ਤੀਜਾ, ਚੌਥਾ ਧਰਨਾ। ਚੌਥੇ ਧਰਨੇ ਤੋਂ ਬਾਅਦ ਅੱਜ ਬਹੁਤ ਇਕੱਠ ਹੋਇਆ ਤੇ ਪ੍ਰਮਾਤਮਾ ਮਿਹਰ ਕਰੇ। ਤੇ ਕਿੰਨੇ ਕੁ ਵੀਰ ਆਪਣੇ, ਸਭ ਤੋਂ ਪਹਿਲਾਂ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਕੀ ਆਪਣਾ?
ਮੇਰਾ ਤਰਵਿੰਦਰ ਸਿੰਘ ਨਾਮ ਜੀ।
ਕਿਹੜਾ ਪਿੰਡ ਆ?
ਮੇਰਾ ਤਰਨਤਾਰਨ ਸਾਹਿਬ ਲਾਗੇ ਕੁਹਾੜਕਾ ਪਿੰਡ ਹੈ ਜੀ।
ਕੁਹਾੜਕਾ ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਜੀ। ਮੈਨੂੰ 3.5 ਸਾਲ ਹੋ ਗਏ ਜਿੱਥੇ ਰਹੇ ਨੇ।
ਤੇ ਕੀ ਕਾਰਨ ਸੀਗਾ ਆਪਣਾ ਇੰਨਾ ਸੰਘਰਸ਼ ਨੂੰ ਅੱਗੇ ਲਿਜਾਣ ਦੀ, ਇਹਨਾਂ ਵੀਰਾਂ ਨੂੰ ਆਵਾਜ਼ ਮਾਰਨ ਦੀ?
ਇਹ ਜੀ ਵੀ ਜਿੱਦਾਂ ਵਾਹਿਗੁਰੂ ਵੱਲੋਂ ਸਾਡੀ ਜ਼ਿੰਮੇਵਾਰੀ ਬਣ ਗਈ ਆ ਤੇ ਅਸੀਂ ਸੋਚਿਆ ਵੀ ਚਲੋ ਹੁਣ ਖਿਲਾਰ ਦਿੱਤਾ ਭਰਾਵਾਂ ਨੇ ਤੇ ਹੁਣ ਖੜਨਾ ਪੈਣਾ, ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਾਂ ਇਹਨਾਂ ਨਾਲ ਆ।
ਜੀ, ਜੀ। ਜੀ।
ਫਰਵਰੀ ਤੋਂ ਅਸੀਂ ਕੰਮ ਸਟਾਰਟ ਕੀਤਾ ਸੀਗਾ ਤੇ ਅੱਜ ਤਕਰੀਬਨ ਪਾਰਲੀਮੈਂਟ ਦੇ ਸਾਹਮਣੇ ਬਹੁਤ ਵੱਡਾ ਇਕੱਠ ਹੋਇਆ ਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭੈਣਾਂ ਦਾ, ਭਰਾਵਾਂ ਦਾ, ਜਿਹੜੇ ਇਕੱਠ ਜਿਨ੍ਹਾਂ ਨੇ ਸਾਡੇ ਨਾਲ ਉੱਥੇ ਸਾਂਝੀਵਾਲ ਤਾਣ ਕੇ ਸਾਡੀ ਜਿਹੜੀ ਸੱਚ ਦੀ ਆਵਾਜ਼ ਚੁੱਕੀ।
ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇੱਕ ਗੱਲ ਹੋਰ ਵੀ ਸੀ, ਇੱਥੇ ਅਫਵਾਹਾਂ ਉੱਡ ਰਹੀਆਂ ਸੀ ਪੂਰੇ ਪੁਰਤਗਾਲ ਦੇ ਵਿੱਚ ਕਿ ਜਿਹੜੇ ਬੰਦੇ ਉੱਥੇ ਜਾਣਗੇ ਉਹਨਾਂ ਦੇ ਕਾਰਡ ਵੀ ਖੋਲ੍ਹੇ ਜਾਣਗੇ, ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾਵੇਗਾ, ਉਹਨਾਂ ਨੂੰ ਜੇਲ੍ਹ 'ਚ ਵੀ ਸੁੱਟਿਆ ਜਾਵੇਗਾ। ਇਦਾਂ ਦੀ ਕੋਈ ਗੱਲ ਹੋਈ ਆ ਤੇ ਕੀ ਚੱਕਰ ਕੀ?
ਨਹੀਂ, ਇੱਥੇ ਕੋਈ ਗੱਲਬਾਤ ਨਹੀਂ, ਉਹ ਸਿਰਫ ਅਫਵਾਹਾਂ ਵਾ ਵੀ ਇਹ ਧਰਨੇ ਤੇ ਪ੍ਰੋਟੈਸਟ ਤੇ ਆਪਣਾ ਪਹੁੰਚ ਨਾ ਸਕਣ। ਉੱਥੇ ਇਹ ਵੀ ਕਿਹਾ ਜਾ ਰਿਹਾ ਸੀ ਵੀ ਤੁਹਾਨੂੰ ਰਸਤੇ ਵਿੱਚੋਂ ਚੱਕ ਲੈਣਾ ਵਾ, ਪਰ ਇਹੋ ਜਿਹਾ ਕੋਈ ਚੱਕਰ ਇੱਥੇ ਨਹੀਂ ਬਣਿਆ। ਬਹੁਤ ਵਧੀਆ ਸ਼ਾਂਤਮਈ ਤਰੀਕੇ ਨਾਲ ਜਿਹੜਾ ਧਰਨਾ ਸੀ, ਬਹੁਤ ਸੰਪੂਰਨ ਵਧੀਆ ਤਰੀਕੇ ਨਾਲ ਵਧੀਆ ਹੋ ਗਿਆ।
ਆਪਣੇ ਕਿੰਨੇ ਕੁ ਬੰਦੇ ਆਪਣੇ ਜੇਲ੍ਹਾਂ 'ਚ ਜਿਨ੍ਹਾਂ ਨੂੰ ਆਪਾਂ ਛਡਾ ਰਹੇ ਹਾਂ?
ਆਪਣੇ ਤਕਰੀਬਨ ਇੱਕ ਵੀਰ ਆਪਣਾ ਵਾ ਭੱਟੀ ਵੀਰ ਆ, ਨਵਜੋਤ ਸਿੰਘ ਭੱਟੀ, ਉਹਨੂੰ ਰਿਹਾ ਆਪਾਂ ਤਕਰੀਬਨ ਸੋਮਵਾਰ ਕਰਵਾ ਲਿਆ ਸੀਗਾ, ਸ਼ੁੱਕਰਵਾਰ ਉਹਨਾਂ ਦੀ ਅਪੀਲ ਪਾਈ ਸੀ।
ਹਾਂ, ਜੀ
ਬਾਕੀ ਅਜੇ ਤਕਰੀਬਨ 10-12 ਬੰਦੇ ਆਪਣੇ ਹੈਗੇ ਨੇ ਅੰਦਰ। ਜੀ।
ਹਾਂਜੀ, ਠੀਕ। ਤੇ ਇੱਥੋਂ ਦੇ ਪੁਰਾਣੇ ਕਮਿਊਨਿਟੀ ਦੇ ਜਿਹੜੇ ਮੇਰੇ ਵੀਰ ਆ, ਲਵ ਗੁਰੂ ਆ, ਹਮੇਸ਼ਾ ਇਹਦੀਆਂ ਵੀਡੀਓ ਦੇਖੀ ਦੀਆਂ ਇੰਸਟਾਗ੍ਰਾਮ ਤੇ TikTok ਤੇ, ਕੋਈ ਕਦੇ ਕੋਈ ਪ੍ਰੋਬਲਮ ਆ ਜਾਂਦੀ ਕਿਸੇ ਨੂੰ, ਕੋਈ ਆ ਜਾਂਦੀ, ਇਹ ਲੱਗਾ ਰਹਿੰਦਾ। ਹੋਰ ਵੀ ਮੇਰੇ ਵੀਰ ਭਰਾ ਲੱਗੇ ਰਹਿੰਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸੇਵਾ ਕੀਤੀ ਸੀ ਹੜ੍ਹਾਂ ਦੇ ਵਿੱਚ, ਹਨਾ। ਪਰ ਮੈਂ ਕਹੂੰਗਾ ਕਿ ਇਹਨਾਂ ਵੀਰਾਂ ਦਾ, ਪੁਰਾਣੇ ਬੰਦਿਆਂ ਦਾ ਯੋਗਦਾਨ ਕਿਹੋ ਜਿਹਾ ਰਿਹਾ ਇਹਨਾਂ ਵੀਰਾਂ ਦਾ?
ਸਾਡਾ ਤਕਰੀਬਨ ਸ਼ੁਰੂ ਤੋਂ ਲੈ ਕੇ ਨਾ ਹੁਣ ਤੱਕ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲਿਆ ਜੀ। ਅਸੀਂ ਤੇ ਇਹ ਸ਼ੁਕਰਗੁਜ਼ਾਰ ਹਾਂ, ਅਸੀਂ ਕਹਿ ਨਹੀਂ ਸਕਦੇ, ਹੁਣ ਲਫ਼ਜ਼ ਨਹੀਂ ਹੈਗੇ ਉਹਨਾਂ ਵਾਸਤੇ, ਕਹਿੰਦੇ ਬਹੁਤ ਧੰਨਵਾਦ ਹੈ ਸਾਰਿਆਂ ਦਾ ਜੀ, ਤਹਿ ਦਿਲੋਂ ਧੰਨਵਾਦ।
ਤੇ ਲਵ ਗੁਰੂ ਜੀ, ਤੁਸੀਂ ਨਾਮ ਬੜਾ ਪਿਆਰਾ ਤੁਹਾਡਾ ਰੱਖਿਆ ਹੋਇਆ ਆ, ਤੇ ਵੈਸੇ ਹੈਗੇ ਵੀ ਮਿੱਠੇ ਹੀ ਆਪਾਂ। ਤੇ ਇਹ ਜਿਹੜਾ ਅੱਜ ਇਹਨਾਂ ਮੁੰਡਿਆਂ ਨੂੰ ਪ੍ਰੋਬਲਮ ਆਈ ਆ, ਪਹਿਲਾਂ ਵੀ ਇਹੋ ਜਿਹੀਆਂ ਪ੍ਰੋਬਲਮ ਆਉਂਦੀਆਂ ਹੀ ਆ?
ਨਹੀਂ, ਪਹਿਲਾਂ ਨਹੀਂ, ਜਦੋਂ ਗੌਰਮੈਂਟਾਂ ਚੇਂਜ ਹੋਣ ਲੱਗੀਆਂ ਫੇਰ ਜਾਣੇ ਸ਼ੁਰੂ ਹੋਈਆਂ, ਪਰ ਜੋ ਵੀ ਇਸ ਟਾਈਮ ਚੱਲਿਆ ਅੱਜ, ਜਿੰਨੀ ਵੀ ਸੰਗਤ ਇਕੱਠੀ ਹੋਈ ਆ ਤੁਹਾਡੇ ਮੂੰਹ ਨੂੰ ਹੋਈ ਆ।
ਜੀ ਜੀ
ਪਹਿਲਾਂ ਆਪਾਂ ਇੰਨੀ ਵਾਰੀ ਪ੍ਰੋਟੈਸਟ ਕਰਤਾ, ਇੰਨੀ ਸੰਗਤ ਹੁੰਗਾਰਾ ਨਹੀਂ ਆਪਾਂ ਨੂੰ ਮਿਲਿਆ, ਪਰ ਜਦੋਂ ਤੁਸੀਂ ਸਾਰੇ ਇੱਕ ਹੋ ਕੇ ਤੁਰੇ ਆ, ਸਾਰੇ ਗੁਰੂ ਘਰ ਨਾਲ ਹੋ ਕੇ ਤੁਰੇ ਆ, ਤੇ ਹੁਣ ਲੱਗਦਾ ਇਹਦਾ ਗਾਂਹ ਇਹਦਾ ਕੋਈ ਨਾ ਕੋਈ ਹੱਲ ਨਿਕਲੂਗਾ।
ਜੀ ਜੀ।
ਬਹੁਤ ਫਤਿਹ ਦਾ ਹੁੰਗਾਰਾ ਮਿਲਿਆ, ਸਾਰੇ ਬੜੇ ਖੁਸ਼ ਹੋਏ ਆ ਕਿ ਹਾਂ ਵੀ ਸਾਰੀ ਸੰਗਤ ਆਈ ਆ, ਤੇ ਦਿਲ ਨੂੰ ਬੜੀ ਖੁਸ਼ੀ ਮਿਲੀ ਆ ਕਿ ਸਾਰੇ ਇੱਕ ਹੋਏ ਆ ਆਪਾਂ ਅੱਜ ਦੀ ਡੇਟ ਦੇ ਵਿੱਚ।
ਮੈਨੂੰ ਪਤਾ ਕੀ ਉਦੋਂ ਮੈਂ ਕਿਹੜੀ ਚੀਜ਼ ਨੂੰ ਖੁਸ਼ੀ ਕੀਤੀ ਆ, ਜਦੋਂ ਨਾ ਇਹਨਾਂ ਦਾ ਮਿਨਿਸਟਰ ਨਿਕਲ ਕੇ ਬਾਹਰ ਆਇਆ ਤੇ ਸਾਡੇ ਬੰਦਿਆਂ ਕੋਲ ਪੇਪਰ ਵੀ ਹੈ ਨਹੀਂ, ਤੇ ਬੱਬਰ ਸ਼ੇਰਾਂ ਵਾਂਗੂ ਐ ਉੱਡ ਉੱਡ ਕੇ ਗਾਂਹ ਨੂੰ ਜਾਂਦੇ ਸੀ ਬੰਦੇ, ਤੇ ਉਹ ਵਿਚਾਰੇ ਨੂੰ ਭੱਜਦੇ ਨੂੰ ਰਾਹ ਨਹੀਂ ਲੱਭਿਆ। ਤੇ ਮੈਂ ਕਹਿੰਦਾ ਇਹ ਹੁੰਦਾ ਏਕਤਾ ਦਾ ਬਲ, ਤੁਹਾਡਾ ਇਕੱਤਰ ਹੋ ਕੇ ਚੱਲਣਾ। ਕਿਉਂ ਸਾਹਿਲ ਜੀ?
ਬਿਲਕੁਲ ਬਿਲਕੁਲ ਜੀ।
ਹੈਂ, ਬਾਕੀ ਦਿਖੇਣ ਨੂੰ ਮਿਲਿਆ ਨਾ ਪਿਆਰ, ਬਾਕੀ ਬੜੀ ਸੇਵਾ ਕੀਤੀ ਇਹਨਾਂ ਨੇ,
ਬਿਲਕੁਲ ਬਿਲਕੁਲ, ਬਹੁਤ ਪਿਆਰ। ਬਿਲਕੁਲ, ਬਹੁਤ ਜ਼ਿਆਦਾ ਸੇਵਾ ਕੀਤੀ ਆ ਤੇ ਬਿਲਕੁਲ।
ਪਾਣੀ ਵਰਤਾਇਆ, ਬਹੁਤ ਸਾਰੀਆਂ ਫੁਟੇਜ ਤੁਸੀਂ ਥੱਲੇ ਦੇਖ ਹੀ ਰਹੇ ਹੋਵੋਗੇ, ਕੈਮਰੇ ਥੱਲੇ ਵੀਡੀਓ ਦੇ ਵਿੱਚ ਚੱਲ ਰਿਹਾ ਆ ਕਿ ਜਿਹੜੀਆਂ ਫੁਟੇਜ ਦਿਖਾ ਰਹੇ ਆ, ਇਹ ਸਾਰੀਆਂ ਫੁਟੇਜ ਇਸ ਧਰਨੇ ਦੀਆਂ ਵਾ, ਜਿਹਦੇ ਵਿੱਚ ਜਰਮਨ ਤੋਂ ਵੀ ਕੁਝ ਮੇਰੇ ਵੀਰ ਭਰਾ ਆਏ ਸੀਗੇ। ਬਹੁਤ ਸਾਰੇ ਵੀਰ ਭਰਾ ਨਹੀਂ ਪਹੁੰਚ ਸਕੇ, ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਰਹਿ ਗਈਆਂ, ਪਰ ਕਹਿੰਦੇ ਕਾਫਲਾ 1 ਤੋਂ 10 ਬਣਦਾ, 10 ਤੋਂ 100 ਬਣਦਾ। ਅੱਜ ਜਿਹੜੀ ਕਹਾਵਤ ਆ ਉਹ ਪੂਰੀ ਕਰਤੀ ਆ। ਪ੍ਰਿੰਸ ਬਾਈ, ਕੀ ਕਹਿਣਾ ਆ?
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਾਥ ਦੇਣ ਦਾ। ਜਿਵੇਂ ਕਿ ਸੁਪਨਾ ਕੁਝ ਲੋਕਾਂ ਦਾ ਟੁੱਟ ਹੀ ਗਿਆ ਸੀ ਪਿਛਲੇ ਸਾਲ, ਪਰ ਇਹ ਜੋ ਮੋਰਚਾ ਸ਼ੁਰੂ ਹੋਇਆ ਤੇ ਜੋ ਤੁਹਾਡੇ ਸਾਰਿਆਂ ਵੱਲੋਂ ਸਪੋਰਟ ਆਈ ਆ, ਲਵ ਭਾਈ ਵੱਲੋਂ ਆਈ ਆ, ਤੁਹਾਡੀ ਵੱਲੋਂ ਆਈ ਆ, ਤੇ ਜਿੰਨੇ ਹੁਣ ਵੀਰ ਜੁੜੇ ਨੇ ਤੇ ਜਿੰਨੀਆਂ ਕਮੇਟੀਆਂ ਜੁੜੀਆਂ ਨੇ, ਇਹ ਮਸਲਾ ਹੱਲ ਹੁੰਦਾ ਦੀਂਹਦਾ ਹੈ। ਤੇ ਉਹਨਾਂ ਦਾ ਸੁਪਨਾ ਜਿਨ੍ਹਾਂ ਦਾ ਟੁੱਟਿਆ ਹੀ ਗਿਆ ਸੀਗਾ, ਹੁਣ ਉਹ ਸੁਪਨੇ ਦੁਬਾਰਾ ਉਹਨਾਂ ਦੇ ਜਾਗਣਗੇ ਤੇ ਲੱਗਦੀ ਉਮੀਦ ਆ ਕਿ ਜ਼ਰੂਰ ਇਹ ਕੰਮ ਪੂਰਾ ਹੋਏਗਾ। ਜਿਸ ਹਿਸਾਬ ਨਾਲ ਅੱਜ ਸਾਰੇ ਵੀਰ ਇਕੱਠੇ ਹੋਏ ਆ, ਇਹ ਜ਼ਰੂਰ ਉਹਨਾਂ ਦੇ ਕੰਨਾਂ ਤੱਕ ਆਵਾਜ਼ ਚੱਲ ਗਈ ਆ ਸਰਕਾਰਾਂ ਦੇ ਵੀ ਇਹ ਮਸਲਾ ਇਹਨਾਂ ਦੇ ਇੱਦਾਂ ਹੱਲ ਨਹੀਂ ਹੋਣਾ, ਇਹ ਇਹਨਾਂ ਨੂੰ ਹੱਕ ਇਹਨਾਂ ਦੇ ਦੇਣੇ ਪੈਣੇ ਆ।
ਬਹੁਤ ਬਹੁਤ ਧੰਨਵਾਦ। ਤੇ ਬਾਈ ਨੇ ਦੱਸਿਆ ਆ, ਹੋਰ ਵੀ ਕੋਈ ਮੇਰਾ ਭਰਾ ਕੋਈ? ਹਾਂਜੀ।
ਹਾਂਜੀ, ਮੇਰਾ ਨਾਮ ਅਮਰਪਾਲ ਸਿੰਘ ਆ, ਮੈਂ ਗ੍ਰੀਸ ਤੋਂ ਆਇਆ ਮੇਰੀ 11 ਤਰੀਕ ਫਲਾਈਟ ਸੀ, ਮੈਂ ਸਪੈਸ਼ਲ ਇਸ ਕੰਮ ਵਾਸਤੇ ਰੁਕਿਆ ਔਰ ਬੜੀ ਖੁਸ਼ੀ ਆ ਕਿ ਸਾਰਿਆਂ ਇਕੱਠ ਹੋਇਆ।
ਜੀ। ਵਾਹ ਜੀ ਵਾਹ।
ਅਮਰੀਕ ਭਾਈ ਸਪੈਸ਼ਲ ਤੁਹਾਡੇ ਵੱਲੋਂ, ਲਵ ਗੁਰੂ ਭਾਈ, ਸਾਰਿਆਂ ਵੱਲੋਂ ਬਹੁਤ ਵਧੀਆ ਇਕੱਠ ਹੋਇਆ। ਮੈਨੂੰ ਇਹ ਬਹੁਤ ਵੱਡੀ ਉਮੀਦ ਆ ਅਸੀਂ ਜਿੱਤ ਕਰਾਂਗੇ।
ਇੱਕ ਆਪਣਾ ਹੋਰ ਵੀਰ ਸੀਗਾ ਉੱਥੇ ਬੋਲ ਕੇ ਗਿਆ, ਕੀ ਨਾਂ ਸੀ ਉਹਦਾ?
ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇੱਕ ਕੰਟਰੀ ਦਾ ਮਿਨਿਸਟਰ ਸਾਡੇ ਕੋਲ ਉੱਠ ਕੇ ਆਵੇ, ਬਹੁਤ ਵੱਡੀ ਗੱਲ ਹੋ ਜਾਂਦੀ ਆ।
ਉਹ ਚਲ ਗਿਆ ਮੇਰੇ
ਹਾਂ,
ਇਹ ਬਹੁਤ ਵੱਡੀ ਗੱਲ ਆ। ਇਹ ਗੱਲ ਨੂੰ ਤੁਸੀਂ ਆਮ ਨਾ ਸਮਝੋ, ਆਉਣ ਵਾਲੇ ਟਾਈਮ ਤੇ ਆਪਣੀ ਜਿੱਤ ਹੋਊਗੀ।
ਪਾਰਲੀਮੈਂਟ ਦੇ ਵਿੱਚੋਂ ਬਾਹਰ ਨਿਕਲ ਕੇ ਮਿਨਿਸਟਰ ਆਉਂਦਾ ਆ ਤੇ ਸਾਰਿਆਂ ਨੂੰ ਸੰਬੋਧਨ ਕਰਨ ਦੀ ਕੋਸ਼ਿਸ਼ ਕਰਦਾ ਆ, ਜਾਣੀ ਕਿ ਜ਼ਿਆਦਾ ਰਸ਼ ਹੋਣ ਕਰਕੇ ਤੇ ਜਿਹੜਾ ਉਹ ਨਹੀਂ ਕਰ ਸਕਦਾ। ਬਾਕੀ ਯਾਦਵਿੰਦਰ ਬਰਾੜ, ਕੁਲਵਿੰਦਰ ਫਰਾਂਸ, ਉਹਨਾਂ ਦਾ ਵੀ ਧੰਨਵਾਦ, ਉਹਨਾਂ ਨੇ ਵੀ ਵੀਡੀਓ ਪਾਈਆਂ। ਹੋਰ ਵੀ ਮੇਰੇ ਅਨੇਕਾਂ ਵੀਰ ਭਰਾ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਜਿਨ੍ਹਾਂ ਨੇ ਪਾਈਆਂ, ਮਿਹਨਤ ਕੀਤੀ। ਇੱਕ ਆਪਣਾ ਕੀ ਨਾਂ ਸੀ ਭਰਾ ਦਾ ਉਹਦਾ?
ਨਿੰਜਾ
ਨਿੰਜਾ ਭਰਾ, ਉਹ ਵੀ, ਉਹਦਾ ਵੀ ਧੰਨਵਾਦ ਹੈ। ਜਿਹੜੇ ਮੇਰੇ ਨਾਲ ਜੁਆਇੰਟ ਹੈ, ਰਵਿੰਦਰ ਭਾਜੀ ਜਰਮਨ ਵਾਲੇ, ਹੋਰ ਵੀ ਅਨੇਕਾਂ ਨਾਂ ਆ, ਭਾਊ ਹੁਣੀ ਆ ਨਾਲ ਇਹਨਾਂ ਦੇ, ਹੋਰ ਵੀ ਕਈ ਨਾਂ ਆ, ਕਈ ਵੀਰ ਆ।
ਰਵਿੰਦਰ ਭਾਈ, ਰਵਿੰਦਰ ਜਰਮਨ ਵਾਲਾ।
ਡੇਲੀ ਲਾਈਵ ਚੱਲਦਾ ਰਿਹਾ ਆ ਤੇ ਲਾਈਵ ਦੇ ਵਿੱਚ ਅਸੀਂ ਆਨੰਦ ਮਾਣਦੇ ਰਹੇ ਆ। ਤੇ ਮੈਨੂੰ ਵੀ ਕਦੇ ਕਦੇ ਫੀਲ ਹੁੰਦਾ ਸੀਗਾ ਤੇ ਇੱਕ ਸੀਨੀਅਰ ਬੰਦਾ ਕਰਕੇ ਮੈਨੂੰ ਫੀਲ ਕਰਾਉਂਦੇ ਹੀ, ਕੋਈ ਨਹੀਂ, ਕੱਟਿਓ ਨਾ, ਕੱਟਿਓ ਨਾ, ਫੀਲ ਕਰਾ ਦਿੰਦੇ ਹੈਗੇ ਕਿ ਇੱਕ ਸੀਨੀਅਰ ਬੰਦੇ ਦਾ ਗਰੁੱਪ ਦੇ ਵਿੱਚ ਹੋਣਾ ਕਿੰਨਾ ਕੁ ਜ਼ਰੂਰੀ ਆ। ਤੇ ਮੇਰਾ ਵੀ ਇੱਥੇ ਆਉਣ ਦਾ ਕਾਰਨ ਵੀ ਇਹ ਹੀ ਸੀਗਾ ਜ਼ਿਆਦਾਤਰ। ਜਦੋਂ ਅੱਜ ਸਵੇਰੇ ਨਾ ਮੈਨੂੰ ਲਵ ਭਾਜੀ ਕਹਿੰਦੇ ਕਿ ਆਪਾਂ ਲੇਟ ਹੋਈ ਜਾਂਦੇ ਜਾਂਦੇ, ਮੈਂ ਕਿਹਾ ਵੀ ਆਪਣਾ ਜਿਹੜਾ ਕੰਮ ਆ ਉਹ ਹੋ ਚੁੱਕਾ ਆ, ਹੁਣ ਇਹਨਾਂ ਦਾ ਹੀ ਰਹਿ ਗਿਆ ਆ। ਕਹਿੰਦੇ ਉਹ ਕਿੱਦਾਂ? ਮੈਂ ਕਿਹਾ ਉਹ ਇਦਾਂ, ਆਪਾਂ ਸੰਗਤ ਨੂੰ ਇਕੱਤਰ ਕਰਨ ਦਾ ਕੰਮ ਸੀ, ਆਪਣਾ ਰੌਲਾ ਪਾਉਣਾ ਕੰਮ ਸੀ, ਅਸੀਂ ਰੌਲਾ ਪਾਇਆ। ਵਿਉਂਤ ਜਿਹੜੀ ਬੰਨਣੀ ਉਹ ਇਹਨਾਂ ਦਾ ਕੰਮ ਸੀ, ਇਹਨਾਂ ਨੇ ਤਾਣਾ ਪਰੋਣਾ ਸੀਗਾ ਤੇ ਗੁੰਦਣਾ ਸੀ, ਉਹ ਇਹਨਾਂ ਨੇ ਆਪਣਾ ਕੰਮ ਕਰ ਲਿਆ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਫਿਰ ਦੁਬਾਰਾ ਤੋਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਲਿਸਬੋਆ ਆਏ ਤੇ ਮੇਰਾ ਪੁਰਤਗਾਲ ਆਏ ਤੇ ਬਹੁਤ ਜੀ ਆਖਿਆ, ਸਾਰੇ ਵੀਰਾਂ ਨੇ ਬੜਾ ਸਤਿਕਾਰ ਆਦਰ ਮਾਣ ਦਿੱਤਾ ਤੇ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਵਿੱਚ ਰਹੋ, ਜਦੋਂ ਵੀ ਕਿਤੇ ਲੋੜ ਪਵੇਗੀ ਤੁਹਾਡੇ ਲਈ ਹਰ ਸਾਡਾ ਖੂਨ ਦਾ ਕਤਰਾ ਕਤਰਾ ਤੁਹਾਡੇ ਵਾਸਤੇ ਆ। ਇਹ ਇਕੱਲਾ ਇਹ ਨਹੀਂ, ਯੂਰਪ 'ਚ ਕਿਤੇ ਵੀ ਸਾਡਾ ਭਰਾ, ਕੋਈ ਵੀਰ, ਕੋਈ ਵੀ ਲੋੜਵੰਦ ਭੈਣ ਹੋਵੇ, ਸਾਥ ਜ਼ਰੂਰ ਦਿਓ, ਕਿਉਂਕਿ ਇੱਕ ਦੁਨੀਆ ਦੇ ਵਿੱਚ ਅਸੀਂ ਸਹਾਰਾ ਆ। ਵਿਦੇਸ਼ਾਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਹੰਝੂ ਪੂੰਝਣੇ, ਹੋਰ ਕਿਸੇ ਨੇ ਨਹੀਂ ਪੂੰਝਣੇ।
ਇੱਕ ਮਹੀਨੇ ਦੀ ਸੀ ਜਦੋਂ ਮੈਂ ਘਰ ਤੋਂ ਤੁਰਿਆ ਹਾਂ ਤੇ ਉਹ ਅੱਜ 3.5 4 ਸਾਲ ਦੀ ਹੋ ਚੱਲੀ ਆ। ਅਸੀਂ ਇੱਥੇ ਬਹੁਤ ਰੁਲੇ ਆ ਭਾਈ ਸਾਹਿਬ, ਸਾਨੂੰ ਪਤਾ ਕਿ ਅਸੀਂ ਕਿੱਦਾਂ ਇੱਥੇ ਰੁਲੇ ਆ, ਵੀ ਸਾਡੇ ਕੀ ਹਾਲਤ ਹੋਈ ਆ। ਅਸੀਂ ਸਰੀਏ ਦਾ ਓਬਰੇ ਦਾ ਕੰਮ ਕਰਦੇ ਆ, 10-10 ਘੰਟੇ ਕੰਮ ਕਰਦੇ ਆ। ਪਹਿਲੋਂ ਅਸੀਂ ਇੰਡੀਅਨ ਫਰਮਾਂ ਦੇ ਵਿੱਚ ਵੀ ਕੰਮ ਕੀਤਾ ਵਾ, 4-4 ਰੁਪਏ ਤੇ ਅਸੀਂ ਸ਼ੁਰੂ ਹੋਏ ਹਾਂ। ਅੱਜ ਤੱਕ ਮੈਨੂੰ ਲੱਗਦਾ ਕਿ ਜਿਹੜਾ ਅਸੀਂ 12-13 ਲੱਖ ਰੁਪਇਆ ਲਾ ਕੇ ਆਏ, ਉਹ ਸਾਡੇ ਤੋਂ ਲੱਥਾ ਨਹੀਂ ਗਾ। ਜਿਹੜੇ ਅਸੀਂ ਕਰਜ਼ੇ ਚੁੱਕੇ, ਉਹ ਸਾਡੇ ਤੋਂ ਉਤਰੇ ਨਹੀਂ ਗਏ। ਅਸੀਂ ਇਹ ਕੰਟਰੀ ਛੱਡ ਕੇ ਪਾਸੇ ਵੀ ਨਹੀਂ ਗਈ ਕਿ ਸਾਨੂੰ ਕੋਈ ਪੇਪਰ ਨਹੀਂ ਮਿਲਣਾ। ਜੇ ਅਸੀਂ ਇਹ ਕੰਟਰੀ ਛੱਡਤੀ ਜਾਂ ਸਾਡੇ ਬਾਇਓਮੈਟ੍ਰਿਕ ਹੋਰ ਕਿਤੇ ਹੋ ਗਏ ਜਾਂ ਅਸੀਂ ਫੜੇ ਗਏ ਕਿਤੇ, ਚਲੋ ਸਾਨੂੰ ਨਹੀਂ ਪਤਾ, ਇਹ ਪੁਰਤਗਾਲ ਦਾ ਰੂਲ ਹੀ ਕਿ ਮਤਲਬ ਕਿ ਜਦੋਂ ਤੁਸੀਂ ਆਏ ਜੇ, ਇਹਨਾਂ ਦਾ ਰੂਲ ਉਦੋਂ ਇਦਾਂ ਸੀ ਕਿ ਜਿੱਦਾਂ ਮਰਜ਼ੀ ਆਓ, ਤੁਹਾਨੂੰ ਡਾਕੂਮੈਂਟ ਮਿਲਣਗੇ। ਪਰ ਹੁਣ ਸਮਾਂ ਇਹ ਬਣਿਆ ਕਿ ਹੁਣ ਇਹਨਾਂ ਨੇ ਇਹ ਗੱਲ ਸਾਡੇ ਤੇ ਕਰਤੀ ਕਿ ਤੁਸੀਂ ਮਤਲਬ ਕ੍ਰਾਈਮ ਕਰਕੇ ਆਏ ਜੇ ਤਾਂ ਤੁਹਾਡੇ ਫਿੰਗਰ ਹੋਏ ਰਸਤੇ ਦੇ ਵਿੱਚ। ਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਜੇ ਸਾਡੀ ਸਪੋਰਟ ਤੁਸੀਂ ਕੀਤੀ ਆ, ਸਾਡੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਲੋੜ ਪਈ, ਕਿਉਂਕਿ ਅੱਜ ਜੇ ਸਾਨੂੰ ਫਿਊਚਰ ਦੇਣਾ ਤੇ ਤੁਸੀਂ ਦੇਣ ਡੇ, ਜਿਹੜੇ ਅੱਗੇ ਬੰਦੇ ਸਾਡੀ ਸਪੋਰਟ ਕਰਨ ਡੇ ਆ। ਜੇ ਜ਼ਿੰਦਗੀ ਸਾਡੀ ਕਿਤੇ ਵੀ ਲੋੜ ਪਈ, ਅਸੀਂ ਆਪਦੀ ਜਾਨ ਦੇਣ ਨੂੰ ਹਾਜ਼ਰ ਹਾਂ, ਕਿਉਂਕਿ
ਬੋਲੇ ਸੋ ਨਿਹਾਲ। ਲਓ ਜੀ, ਮੈਂ ਨਾ ਇਹ ਗੱਲ ਜੈਕਾਰਾ ਇਸ ਕਰਕੇ ਲਾਇਆ ਕਿਉਂਕਿ ਸਪੋਰਟ ਜਿਹੜੀ ਆ ਉਹ ਤੁਹਾਨੂੰ ਇਦਾਂ ਮਿਲਦੀ ਆ ਕਤਰਾ ਕਤਰਾ ਕਰਕੇ। ਅੱਜ ਮੈਂ ਇੱਥੇ ਕੁਛ ਨਹੀਂ ਹੋਰ ਕੁਛ ਲੈ ਕੇ ਚੱਲਾਂ, ਮੈਨੂੰ ਹੋਰ ਕੁਛ ਚਾਹੀਦਾ ਵੀ ਨਹੀਂ ਜ਼ਿੰਦਗੀ ਵਿੱਚ, ਸਿਰਫ ਤੁਹਾਡੀਆਂ ਯਾਦਾਂ ਲੈ ਚੱਲਾਂ ਤੇ ਇੱਕ ਤੁਹਾਡੀ ਯਾਦ ਆਪਣੇ ਦਿਲ ਵਿੱਚ ਲੈ ਚੱਲਾਂ ਤੇ ਤੁਹਾਨੂੰ ਤੁਹਾਡੇ ਔਖੇ ਸਮੇਂ ਤੁਹਾਡੇ ਦੇ ਨਾਲ ਖਲੋ ਕੇ ਉਹਨੂੰ ਮਹਿਸੂਸ ਕਰ ਚੱਲਾਂ। ਜਦੋਂ ਉੱਥੇ ਬੈਠੇ ਸੀ ਨਾ ਤਾਂ ਮੇਰੀਆਂ ਅੱਖਾਂ 'ਚੋਂ ਵੀ ਹੰਝੂ ਆਏ, ਮੈਂ ਵੀ ਰੋਇਆ, ਮੈਂ ਰੋਇਆ। ਮੇਰੀ ਜੇਬ ਵਿੱਚ ਲਾਲ ਪਾਸਪੋਰਟ ਆ ਤੇ ਮੈਂ ਉਹ ਪਾਸਪੋਰਟ ਨੂੰ ਦੇਖ ਕੇ ਰੋਇਆ। ਮੈਂ ਉਹ ਦਿਨ ਯਾਦ ਕੀਤੇ ਜਦੋਂ ਤੁਹਾਡੇ ਵਾਂਗੂ ਮੈਂ ਵੀ ਇੱਥੇ ਇਹ ਟੈਨਸ਼ਨ ਵਿੱਚ ਹੁੰਦਾ ਸੀ ਕਿ ਕਦੇ ਸਾਡੇ ਤੇ ਵੀ ਦਿਨ ਆਊਗਾ, ਤੇ ਇਹ ਦਿਨ ਹੁਣ ਤੁਹਾਡੇ ਤੇ ਵੀ ਆਊਗਾ। ਪ੍ਰਮਾਤਮਾ ਕਰੇ ਚੜ੍ਹਦੀ ਕਲਾ, ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।